ਵਾਹਿਗੁਰੂ ਮਿਹਰ ਕਰੇ ਬਾਈ ਜੀ, ਕਿਤੇ ਸੋਕਾ ਪਿਆ ਤੇ ਕਿੱਥੇ ਹੜ੍ਹ ਆਏ ਪਏ ਆ। ਇਹ ਨਾਗਾਲੈਂਡ ਦੀ ਵੀਡੀਓ ਆ। ਹਾਲਾਤ ਦੇਖ ਕੇ ਨਾ ਬਹੁਤ ਦਿਲ ਨੂੰ ਦੁੱਖ ਹੋ ਰਿਹਾ। ਆਹ ਗੱਡੀ ਆ ਕੋਈ 12 ਚੱਕੀ, ਇਹਦਾ ਕੋਈ ਨੰਬਰ ਪਲੇਟ ਕੁਝ ਨਹੀਂ ਦਿਖ ਰਿਹਾ। ਪਰ ਬਾਈ ਇੱਦਾਂ ਦੇ ਹਾਲਾਤਾਂ 'ਚ ਕਦੀ ਵੀ ਨਹੀਂ ਗੱਡੀ ਦੇਖੀ ਸੀ। ਦੇਖੋ ਕਿੱਦਾਂ ਕੈਬਨ ਸਾਰਾ ਪੱਥਰਾਂ ਨਾਲ, ਮਿੱਟੀ ਦੇ ਨਾਲ ਭਰਿਆ ਪਿਆ। ਨਾਗਾਲੈਂਡ ਦੇ ਹਾਲਾਤ ਦੇਖੋ ਕੀ ਬਣੇ ਪਏ ਆ। ਤੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਭਾਈ ਉੱਧਰ ਨੂੰ ਗੱਡੀਆਂ ਲੋਡ ਨਾ ਕਰਿਓ ਜਿੰਨਾ ਚਿਰ ਆਹ ਪੋਜੀਸ਼ਨ ਸਹੀ ਨਹੀਂ ਹੋ ਜਾਂਦੀ। ਹੁਣ ਕੀ ਪਤਾ ਕਿੱਥੇ ਰੋਡ ਟੁੱਟ ਗਿਆ, ਕਿੱਥੇ ਕਿਵੇਂ ਤਾਂ ਕਿੱਥੇ ਕਿਵੇਂ ਆ। ਬਾਕੀ ਇਹ ਗੱਡੀ ਹੈ ਕਿਸੇ ਸਰਦਾਰ ਵੀਰਾਂ ਦੀ ਆ। ਸਾਈਡ ਦੇ ਉੱਤੇ ਉਹ ਲਿਖਿਆ ਹੋਇਆ 350 ਸਾਲ ਗੁਰੂ ਦੇ ਨਾਲ, ਤੇ ਇਹ ਹੈਗੀ ਕਿਤੇ ਆਪਣੇ ਸਰਦਾਰ ਭਰਾਵਾਂ ਦੀ ਗੱਡੀ। ਹਾਲਾਤ ਬਹੁਤ ਮਾੜੇ ਆ। ਜਿੱਥੇ ਤੱਕ ਦੀ ਜਾਣਕਾਰੀ ਆਪਣੇ ਤੱਕ ਪਹੁੰਚੀ, ਕੋਈ ਬੱਦਲ ਫਟਿਆ ਉੱਥੇ, ਉਹਦੇ ਕਾਰਨ ਆਹ ਹਾਲਾਤ ਬਣੇ ਆ। ਬਾਕੀ ਬੰਦੇ ਹੈ ਨਹੀਂ ਗੇ ਗੱਡੀ ਦੇ ਵਿੱਚ, ਇਹ ਨਿਕਲਣ ਦਾ ਮੌਕਾ ਮਿਲ ਗਿਆ ਜਾਂ ਜਿਵੇਂ ਵੀ ਜਾਂ ਜਿੱਦਾਂ ਵੀ ਆ। ਬਾਕੀ ਬਾਅਦ ਦੇ ਰਾਤ ਦੇ ਹਾਲਾਤ, 3 ਤਰੀਕ ਰਾਤ ਦੇ ਹਾਲਾਤ ਜਿਹੜੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਭਾਈ ਆਹ ਦੇਖ ਲਓ, ਪਾਣੀ ਰੋਡ ਦੇ ਉੱਤੇ ਕਹਿ ਲਓ ਵੀ ਮਿੱਟੀ ਪਾਣੀ ਸਾਰਾ ਇੱਕ ਹੋਇਆ ਤੁਰੀ ਜਾਣ ਡਿਆ ਆ। ਤੇ ਹਾਲਾਤ ਦੱਸਣ ਯੋਗ ਨਹੀਂ ਹੈਗੇ ਵੀ ਹਾਲਾਤਾਂ ਦੇ ਜਿਹੜੇ ਇਸ ਸਮੇਂ ਕਹਿਣਾ ਰੁਝਾਨ ਬਹੁਤ ਜ਼ਿਆਦਾ ਮਾੜੇ, ਬਹੁਤ ਜ਼ਿਆਦਾ ਮਾੜੇ ਆ। ਜਿਹੜੇ ਮੇਰੇ ਵੀਰ ਟਰੱਕਾਂ ਵਾਲੇ ਉੱਧਰ ਹੈਗੇ ਵੀ ਆ, ਜਿੱਥੇ ਸਹੀ ਸਲਾਮਤ ਖੜ੍ਹੇ ਆ, ਖੜ੍ਹੇ ਰਹੋ। ਐਵੇਂ ਇਹ ਨਾ ਕਰਿਓ ਵੀ ਖਾਲੀ ਕਰਨੀ ਆ ਜੀ, ਜਾਣਾ ਆ ਜੀ, ਜੇ ਆ ਜੀ, ਵੋ ਆ, ਕਿਉਂਕਿ ਬਾਈ ਜੀ ਪਾਣੀ ਤੇ ਅੱਗ ਕਿਸੇ ਨੂੰ ਨਹੀਂ ਬਖਸ਼ਦਾ। ਅੱਜ ਤੱਕ ਸਿਆਣਿਆਂ ਦੀਆਂ ਗੱਲਾਂ ਸੁਣਦੇ ਹੀ ਆਏ ਆ, ਪਾਣੀ ਕਿਸੇ ਨੂੰ ਨਹੀਂ ਬਖਸ਼ਦਾ। ਜਿੰਨਾ ਮਰਜ਼ੀ ਕੋਈ ਤਕੜਾ ਹੋਵੇ, ਜਿੰਨਾ ਮਰਜ਼ੀ ਬਲਵਾਨ ਹੋਵੇ, ਜਿੰਨੀ ਮਰਜ਼ੀ ਤਕੜੀ ਗੱਡੀ ਹੋਵੇ, ਪਾਣੀ ਨਹੀਂ ਬਖਸ਼ਦਾ। ਦੇਖੋ ਉੱਥੋਂ ਦੇ ਹਾਲਾਤ ਕੀ ਬਣੇ ਹੋਏ ਆ, ਦਰਖਤ ਆ ਰੋਡ 'ਤੇ ਪਏ ਆ ਰੋਡ 'ਤੇ। ਹਨੇਰੇ ਕਾਰਨ ਵੀਡੀਓ ਪ੍ਰੋਪਰ ਨਹੀਂ ਬਣ ਪਾਈ ਤੇ ਜਿੰਨੀ ਕੁ ਵੀਰਾਂ ਨੇ ਮੈਨੂੰ ਵੀਡੀਓ ਪਾਈ ਆ, ਆਪਾਂ ਦੱਸ ਰਹੇ ਹਾਂ ਤੁਹਾਨੂੰ। ਤੇ ਆਹ ਦੇਖ ਲਓ ਹਾਲਾਤ, ਦਰਖਤ ਰੋਡ 'ਤੇ ਪਏ ਹੋ ਆ। ਕਿੰਨੀ ਪਾਣੀ ਦੀ ਧੱਕ ਹੋਊਗੀ ਵੀ ਜਿਹੜਾ ਦਰਖਤਾਂ ਨੇ ਹੈ ਨਾ ਵੀ ਪਿੱਛਾ ਨਹੀਂ ਛੱਡਿਆ ਰੋਡ ਦੇ ਉੱਤੇ। ਆਹ ਦੇਖੋ ਹਾਲਾਤ, ਆਹ ਗੱਡੀਆਂ ਖੜ੍ਹੀਆਂ, ਮੋਟਰ ਕਾਰਾਂ ਖੜ੍ਹੀਆਂ, ਹੋਟਲ ਆ ਇਹ, ਤੇ ਹੋਟਲ ਦੇ ਲਾਗੇ ਛਾਗੇ ਦੇ ਹਾਲਾਤ ਦੇਖੋ ਕੀ ਹੈਗੇ ਆ। ਟਰੱਕ ਖੜ੍ਹੇ ਆ, ਸਾਡੇ ਡਰਾਈਵਰ ਵੀਰ ਵਿਚਾਰੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ। ਤੇ ਮੈਂ ਉੱਥੇ ਦੇ ਜਿਹੜੇ ਵਸਨੀਕ ਹੈਗੇ ਉਹਨਾਂ ਨੂੰ ਇਹ ਕਹਿਣਾ ਵੀ ਬਾਈ ਜਿੱਥੇ ਤੱਕ ਹੋ ਸਕਦਾ ਹੈ ਨਾ, जहाँ तक आप कर सकते हो, हमारे ड्राइवर भाइयों का साथ ज़रूर देना है ना, क्योंकि ड्राइवर भाई परदेसी हैं, इधर से गए हुए गाड़ी लेके, बहुत मुश्किल हालातों का सामना करना पड़ रहा है उन्हें, कुछ खाने को नहीं, कुछ पीने को नहीं। तो जो हमारे उधर नागालैंड के जो भी बसनीक लोग हैं, वो कृपया हमारे ड्राइवर भाइयों का ज़रूर साथ दें, क्योंकि इन हालातों में बंदे की परेशानियां बहुत ज़्यादा होती हैं। सो रिक्वेस्ट है, आप प्लीज़ साथ दीजिए।